ਤੇ ਨਾਗਾ ਵਗੈਰਾ ਦੇ ਦਰਸ਼ਨ ਇੱਥੇ ਹੁੰਦੇ ਰਹਿੰਦੇ? ਨਾਗਾ ਦੇ ਦਰਸ਼ਨ, ਨਾਗ ਆਉਂਦੇ ਨੇ ਸੱਪ ਇੱਥੇ?
ਹਾਂਜੀ ਹਾਂਜੀ, ਹੋ ਜਾਂਦੇ ਹੋ ਜਾਂਦੇ ਹਾਂਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਅੱਛਾ ਜੀ, ਕਿੰਨੀ ਚਿਰ ਹੋ ਗਈ ਜੀ ਇੱਥੇ ਮੰਦਿਰ ਬਣੇ ਨੂੰ?
ਹਾਂਜੀ। ਇਹਨੂੰ ਹੋ ਵੀ ਗਏ ਕੋਈ ਪੱਚੀ ਤੀਹ ਕੁ ਸਾਲ ਹੋ ਗਏ ਜੀ।
ਅੱਛਾ ਅੱਛਾ ਜੀ, ਤੇ ਤੁਹਾਨੂੰ ਇੱਥੇ ਕਿੰਨੀ ਚਿਰ ਹੋ ਗਈ ਹੈ ਮਤਲਬ ਸ- ਸੇਵਾ ਕਰਦੇ ਨੂੰ?
ਹਾਂਜੀ। ਸਾਨੂੰ ਹੋ ਗਿਆ ਦਸ ਕੁ ਸਾਲ।
ਅੱਛਾ, ਦਸ ਕੁ ਸਾਲ ਹੋ ਗਏ। ਇਹਨਾਂ ਤੋਂ ਪਹਿਲਾਂ ਇੱਥੇ ਕੌਣ ਸੀ ਮਤਲਬ?
ਉਹ ਛੋਟਾ ਹੈ, ਸਭ ਤੋਂ ਛੋਟਾ ਹੈ।
ਆਹ ਵੇਖੋ ਜੀ ਸਾਹਮਣੇ ਨਾਗ ਜੀ ਤੁਹਾਨੂੰ ਪੇੜ ਦੇ ਨੀਚੇ ਤੁਹਾਨੂੰ ਵਿਰਾਜਮਾਨ ਦਿਖਣਗੇ ਇੱਥੇ ਦਰਸ਼ਨ ਹੁੰਦਾ। ਆਹ ਛੋਟੇ ਛੋਟੇ ਜਿਹੜੇ ਕੁੱਜੇ ਬਣਾਏ ਹੋਏ ਆ, ਇਹਦੇ ਵਿੱਚ ਦੁੱਧ ਵਗੈਰਾ ਜਿਹੜਾ ਵਾ ਨਾਗਾ ਲਈ ਰੱਖਿਆ ਜਾਂਦਾ ਹੈ, ਨਾਗਾ ਲਈ ਪਾਇਆ ਜਾਂਦਾ ਹੈ। ਲਓ ਜੀ ਭਗਤੋ, ਤੁਹਾਨੂੰ ਇੱਕ ਵਾਰੀ ਅਸੀਂ ਕੀ ਹੈ ਕਿ ਬਾਹਰੋਂ ਵੀ ਮੰਦਿਰ ਜਿਹੜਾ ਉਹ ਦਿਖਾ ਦਿੰਨੇ ਆ ਜੀ। ਮੰਦਿਰ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਇਹ ਤੁਸੀਂ ਪਿੰਡ ਵੇਖ ਸਕਦੇ ਹੋ ਕਿੰਨੇ ਸ਼ਾਂਤਮਈ ਹੈ। ਪਿੰਡ ਦਾ ਨਾਂ ਦੇਖ ਲਓ ਸਾਹਮਣੇ, ਲੱਦੜ ਕਲਾਂ ਪਿੰਡ ਆ। ਸਤਿ ਸ੍ਰੀ ਅਕਾਲ ਜੀ, ਹਰ ਹਰ ਮਹਾਦੇਵ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਆ ਜੀ ਬਾਬਾ ਗੋਰਖਨਾਥ ਜੀ ਦੀ ਜਗ੍ਹਾ ਤੇ, ਨਾਗਾ ਦੇ ਘਰ 'ਚ, ਜਿੱਥੇ ਨਾਗ ਦੇ ਘਰ ਬਣੇ ਹੋਏ ਨੇ। ਇੱਛਾਧਾਰੀ ਨਾਗਾ ਦੀ ਜਗ੍ਹਾ ਬਣੀ ਹੋਈ ਆ, ਬਹੁਤ ਹੀ ਸੋਹਣੀ ਜਗ੍ਹਾ ਬਣੀ ਹੋਈ ਹੈ। ਤੁਹਾਨੂੰ ਵੀਡੀਓ 'ਚ ਸਾਰਾ ਦਿਖਾਵਾਂਗੇ, ਵੀਡੀਓ ਦੇ ਲਾਸਟ ਤੱਕ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇਹ ਜਗ੍ਹਾ ਜਿਹੜੀ ਹੈ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਲਾਗੇ ਜਿਹੜਾ ਫਿਲੌਰ ਪੈਂਦਾ, ਫਿਲੌਰ ਦੇ ਪਿੰਡ ਦੇ ਵਿੱਚ ਪੈਂਦਾ। ਤੁਹਾਨੂੰ ਵੀਡੀਓ ਸਾਰਾ ਦੱਸਾਂਗੇ, ਲੋਕੇਸ਼ਨ ਬਾਰੇ ਸਾਰਾ ਦੱਸਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਚੱਲਦੇ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਗੋਰਖਨਾਥ ਜੀ ਦੇ।
ਅਤੇ ਉਦੋਂ ਬਾਅਦ 'ਚ ਇਹ ਸੇਵਾ ਦਾ ਮੌਕਾ ਸਾਨੂੰ ਮਿਲਿਆ। ਹਾਂਜੀ।
ਅੱਛਾ ਅੱਛਾ ਜੀ, ਕਿੰਨੀ ਚਿਰ ਹੋ ਗਈ ਜੀ ਇੱਥੇ ਮੰਦਿਰ ਬਣੇ ਨੂੰ?
ਇਹਨੂੰ ਹੋ ਵੀ ਗਏ ਕੋਈ ਪੱਚੀ ਤੀਹ ਕੁ ਸਾਲ ਹੋ ਗਏ ਜੀ।
ਅੱਛਾ ਅੱਛਾ ਜੀ, ਤੇ ਤੁਹਾਨੂੰ ਇੱਥੇ ਕਿੰਨੀ ਚਿਰ ਹੋ ਗਈ ਹੈ ਮਤਲਬ ਸ- ਸੇਵਾ ਕਰਦੇ ਨੂੰ?
ਹਾਂਜੀ। ਸਾਨੂੰ ਹੋ ਗਿਆ ਦਸ ਕੁ ਸਾਲ।
ਅੱਛਾ, ਦਸ ਕੁ ਸਾਲ ਹੋ ਗਏ। ਇਹਨਾਂ ਤੋਂ ਪਹਿਲਾਂ ਇੱਥੇ ਕੌਣ ਸੀ ਮਤਲਬ?
ਉਹ ਛੋਟਾ ਹੈ, ਸਭ ਤੋਂ ਛੋਟਾ ਹੈ ਭਰਾ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਛੋਟਾ ਭਰਾ ਸੀ ਤੁਹਾਡਾ।
ਹਾਂਜੀ, ਉਹ ਸਾਹਮਣੇ ਫੋਟੋ ਲੱਗੀ ਆ ਉਹਦੀ ਅੰਦਰ ਹੀ।
ਆਹ ਸਾਹਮਣੇ ਫੋਟੋ ਲੱਗਦੀ ਹੈ, ਆ ਦਿਖਾਈਏ ਚੱਲ ਕੇ ਆ ਜਾਓ।
ਹਾਂਜੀ। ਜਿੱਦਾਂ ਸ਼ੁਰੂ ਤੋਂ ਉਹਨੂੰ ਜਿੱਦਾਂ ਜਾਣਕਾਰੀ ਸਾਰੀ, ਜਿੱਦਾਂ ਉਹਨੂੰ ਪਤਾ ਸੀਗਾ।
ਅੱਛਾ ਅੱਛਾ, ਉਹਨਾਂ ਸ਼ੁਰੂ ਤੋਂ ਪਤਾ ਹੋਣਾ ਵਾ।
ਹਾਂਜੀ ਹਾਂਜੀ।
ਤੇ ਨਾਗਾ ਵਗੈਰਾ ਦੇ ਦਰਸ਼ਨ ਇੱਥੇ ਹੁੰਦੇ ਰਹਿੰਦੇ? ਨਾਗਾ ਦੇ ਦਰਸ਼ਨ, ਨਾਗ ਆਉਂਦੇ ਨੇ ਸੱਪ ਇੱਥੇ?
ਹਾਂਜੀ ਹਾਂਜੀ, ਹੋ ਜਾਂਦੇ ਹੋ ਜਾਂਦੇ ਹਾਂਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਕਿੱਥੇ ਲੱਗੀ ਤਸਵੀਰ ਜੀ? ਇਹਨਾਂ ਦਿਖਾਇਆ ਇੱਧਰ ਜੀ।
ਹਾਂਜੀ, ਆਹ ਸਾਹਮਣੇ ਆ।
ਇਹ ਸਾਹਮਣੇ ਤਸਵੀਰ ਲੱਗੀ ਹੈ ਜੀ ਬਾਬਾ ਜੀ ਇਹਨਾਂ ਤੋਂ ਜਿਹੜੇ ਆ ਬਾਬਾ ਜੀ ਦਿਖਾਏ ਇੱਧਰ। ਤੇ ਇਹ ਮਤਲਬ ਛੋਟੇ ਭਰਾ ਨੇ ਤੁਹਾਡੇ?
ਛੋਟੇ, ਹਾਂਜੀ।
ਹਾਂਜੀ, ਇਹ ਜਿਹੜੇ ਤਸਵੀਰ 'ਚ ਤੁਹਾਨੂੰ ਦਿਖਾਏ ਆ ਜੀ, ਇਹ ਬਾਬਾ ਜੀ ਦੇ ਮਤਲਬ ਬਾਬਾ ਜੀ ਛੋਟੇ ਭਰਾ ਨੇ ਤੇ ਇਹ ਤੁਹਾਡੇ ਵੱਡੇ ਭਰਾ ਨੇ ਜਿਹਨਾਂ ਦੀ ਤਸਵੀਰ ਹੈ ਨਾ?
ਨਹੀਂ, ਛੋਟੇ ਆ ਜੀ।
ਅੱਛਾ, ਜਿਹਨਾਂ ਦੀ ਤਸਵੀਰ ਆ ਤੇ ਇਹ ਛੋਟੇ ਭਰਾ ਵਾ ਤੇ ਤੁਸੀਂ ਅੱਛਾ ਵੱਡੇ ਭਰਾ ਹੋ, ਠੀਕ ਹੈ।
ਇਹਨੇ ਵਿਆਹ ਵੀ ਨਹੀਂ ਕਰਾਇਆ ਇਹ।
ਅੱਛਾ, ਵਿਆਹ ਨਹੀਂ ਕਰਾਇਆ ਸੀ, ਮਤਲਬ ਬ੍ਰਹਮਚਾਰੀ ਸੀਗੇ।
ਹਾਂਜੀ।
ਠੀਕ ਹੈ ਠੀਕ ਹੈ ਜੀ, ਬਸ ਬਹੁਤ ਸੋਹਣਾ। ਮਤਲਬ ਕਿਹੜੇ ਥਾਂ ਵਾ, ਪਿੰਡ ਦੀ ਲੋਕੇਸ਼ਨ ਕੀ ਹੈ, ਕਿ- ਕਿਹੜੇ ਪਿੰਡ 'ਚ ਪੈਂਦਾ ਹੈ ਮੰਦ- ਮੰਦਿਰ? ਥਾਂ ਦੱਸੋਗੇ ਕਿਹੜੀ ਜਗ੍ਹਾ ਪੈਂਦਾ?
ਇਹ ਪੈਂਦਾ ਤਾਂ ਉੱਦਾਂ ਲੱਦੜਾਂ ਦੇ ਵਿੱਚ ਆ, ਜ਼ਮੀਨ ਲੱਦੜਾਂ ਦੀ ਆ।
ਅੱਛਾ, ਲੱਦੜਾਂ ਦੇ ਵਿੱਚ ਪੈਂਦਾ ਆ, ਫਿਲੌਰ 'ਚ ਆ ਗਿਆ ਹੈ।
ਇਹ ਫਿਲੌਰ ਜਾਂ ਜੀ ਇੱਧਰ ਖੋਖੇ ਵਾਲਾ ਪਿੰਡ ਸਾਡਾ ਨਾਲ ਹੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜੀ ਥਾਂ ਵਾ, ਨਾਗਾ ਦਾ ਜਿਹੜਾ ਘਰ ਆ, ਨਾਗਾ ਦੀ ਥਾਂ ਬਣੀ ਹੈ ਬਾਬਾ ਗੋਰਖਨਾਥ ਜੀ ਦੀ। ਇਹ ਪੈਂਦਾ ਜੀ ਫਿਲੌਰ ਦੇ ਵਿੱਚ ਲੱਦੜਾ ਪਿੰਡ ਆ ਨਾ?
ਹਾਂਜੀ।
ਇਹ ਲੱਦੜਾ ਪਿੰਡ ਆ, ਬਹੁਤ ਹੀ ਸੋਹਣਾ ਥਾਂ ਬਣਿਆ। ਬਾਬਾ ਜੀ ਨਾਲ ਮਿਲ ਕੇ ਵੀ ਬਹੁਤ ਖੁਸ਼ੀ ਹੋਈ, ਬਹੁਤ ਹੀ ਚੰਗਾ ਸੁਭਾਅ ਬਾਬਾ ਜੀ ਤੇ ਸੇਵਾਦਾਰ ਨੇ ਤੇ ਸੇਵਾ ਕਰਦੇ ਨੇ ਭੋਲੇਨਾਥ ਦੇ ਭਗਤ ਜੀ ਨੇ।
ਮੈਂ ਹਾਂਜੀ, ਮੇਨ ਰੋਡ 'ਤੇ ਹੀ ਆ, ਸਮਝ ਲਾ ਫਿਲੌਰ ਦੇ ਤੁਹਾਨੂੰ ਹਾਂਜੀ।
ਤੇ ਅੱਛਾ, ਮੇਨ ਰੋਡ ਤੇ ਹੀ ਆ, ਠੀਕ ਹੈ ਠੀਕ ਹੈ ਜੀ। ਕਾਫੀ ਸੰਗਤਾਂ ਇੱਥੇ ਆਉਂਦੀਆਂ ਮੱਥਾ ਟੇਕਣ ਤੇ ਮੇਲਾ ਵਗੈਰਾ ਲੱਗਦਾ ਇੱਥੇ?
ਹਾਂਜੀ ਹਾਂਜੀ। ਹਾਂ, ਤੇਰਾਂ ਜੂਨ ਦਾ ਪੱਕਾ ਮੇਲਾ ਜੀ।
ਅੱਛਾ ਜੀ, ਤੇਰਾਂ ਜੂਨ ਨੂੰ ਇੱਥੇ ਜਿਹੜਾ ਵਾ ਹਰ ਸਾਲ ਜਿਹੜਾ ਵਾ ਮੇਲਾ ਲੱਗਦਾ ਵਾ, ਭੰਡਾਰਾ ਵੀ ਲਾਇਆ ਜਾਂਦਾ ਵਾ, ਸਭ ਕੁਝ।
ਭੰਡਾਰਾ ਸਭ ਕੁਝ ਜੀ, ਜਲੇਬੀਆਂ, ਪਕੌੜੇ ਸਭ, ਛਬੀਲ ਵੀ, ਸਾਰਾ ਕੁਛ ਜੀ।
ਅੱਛਾ, ਜਲੇਬੀਆਂ ਜਲੂਬੀਆਂ ਕੀ ਕੀ ਚੀਜ਼ ਹੁੰਦੀ ਹੈ ਜੀ? ਉਹ ਵਾਹ ਜੀ ਵਾਹ, ਪਕੌੜੇ, ਜਲੇਬੀਆਂ, ਛਬੀਲ, ਮਤਲਬ ਸਾਰਾ ਕੁਝ ਲੱਗਦਾ ਜੀ ਭੰਡਾਰੇ 'ਚ। ਕਾਫੀ ਰੌਣਕਾਂ ਲੱਗਦੀਆਂ ਨੇ।
ਤੁਸੀਂ ਵੀ ਇੱਥੇ ਪਹੁੰਚੇ, ਬਾਬੇ ਨੇ ਦੱਸਿਆ ਵਾ ਲੱਦੜਾ ਪਿੰਡ ਪੈਂਦਾ ਜੀ ਫਿਲੌਰ ਦੇ ਵਿੱਚ, ਤੇ ਤੁਸੀਂ ਜਿਹੜਾ ਵਾ ਆਪਣਾ ਅੰਮ੍ਰਿਤਸਰ ਵੱਲੋਂ ਤੁਸੀਂ ਅੰਬਾਲੇ ਤੱਕ ਨੂੰ ਜਾਓਗੇ ਤੇ ਰਸਤੇ 'ਚ ਫਿਲੌਰ ਆਏਗਾ ਜੀ। ਫਿਲੌਰ ਤੋਂ ਤੁਸੀਂ ਅੰਦਰ ਨੂੰ ਹੋਣਾ ਵਾ ਲੱਦੜਾ ਪਿੰਡ। ਲੱਦੜਾ ਪਿੰਡ 'ਚ ਬਹੁਤ ਹੀ ਸੋਹਣਾ ਜਿਹੜਾ ਮੰਦਿਰ ਬਣਿਆ ਹੋਇਆ ਵਾ। ਸਾਰਿਆਂ ਤੋਂ ਪਹਿਲਾਂ ਹੀ ਦਰਸ਼ਨ ਕਰੋ ਜੀ ਬਾਬਾ ਗੋਰਖਨਾਥ ਜੀ ਦੇ, ਇੱਥੇ ਜਿਹੜੇ ਵਿਰਾਜਮਾਨ ਨੇ। ਇਸ ਤੋਂ ਬਾਅਦ ਨਾਗਾ ਦੇ ਵੀ ਤੁਹਾਨੂੰ ਦਰਸ਼ਨ ਹੋਣਗੇ, ਨਾਗ ਵੀ ਇੱਥੇ ਜਿਹੜੇ ਦੇਵਤਾ ਵਿਰਾਜਮਾਨ ਨੇ। ਤੇ ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਆਹ ਮੰਦਿਰ ਕਿੱਡਾ ਸੋਹਣਾ ਬਣਿਆ ਹੋਇਆ ਜੀ। ਤਾਜਦਾਰਾਂ ਦੇ ਨਾਂ ਅਮੀਰਾਂ ਦੇ ਦੀਵੇ ਬਲਦੇ ਸਦਾ ਫਕੀਰਾਂ ਦੇ, ਕਿਆ ਬਾਤ ਹੈ ਜੀ। ਸਾਹਮਣੇ ਤੁਹਾਨੂੰ ਭੋਲੇਨਾਥ ਜੀ ਦੇ ਦਰਸ਼ਨ ਹੋਣਗੇ। ਭੋਲੇਨਾਥ ਜੀ ਦੀ ਮੂਰਤੀ ਜਿਹੜੀ ਹੈ, ਭੋਲੇਨਾਥ ਜੀ ਦੀ ਜਿਹੜੀ ਤਸਵੀਰ ਆ ਇੱਥੇ ਹੈ, ਦਰਸ਼ਨ ਕਰੋ ਜੀ। ਇਹ ਨਾਗਾ ਦੀ ਥਾਂ ਵਾ, ਨਾਗਾ ਜਗ੍ਹਾ ਬਣੀ ਹੋਈ ਹੈ, ਇਹਦੇ ਅੰਦਰ ਨਾਗ ਰਹਿੰਦੇ, ਨਾਗਾਂ ਦੇ ਦਰਸ਼ਨ ਹੁੰਦੇ ਨੇ। ਜਿਵੇਂ ਕਿ ਤੁਸੀਂ ਕਰ ਸਕਦੇ ਹੋ ਇੱਥੇ ਜੀ ਸੀਮਟ ਦੇ ਨਾਗ ਬਣੇ ਹੋਏ ਨੇ, ਵਿਰਾਜਮਾਨ ਨੇ, ਸਥਾਪਨਾ ਕੀਤੀ ਹੋਈ ਹੈ। ਤੇ ਇਹ ਬਹੁਤ ਹੀ ਸੋਹਣੀ ਜਿਹੜੀ ਇਹ ਥਾਂ ਬਣੀ ਹੋਈ ਹੈ, ਮਤਲਬ ਕਾਫੀ ਸ਼ਾਂਤੀ ਏਰੀਏ 'ਚ ਬਣੀ ਹੋਈ ਹੈ। ਇੱਥੇ ਨਾਗਾ ਦੇ ਦਰਸ਼ਨ ਹੁੰਦੇ ਆ। ਛੋਟੇ ਛੋਟੇ ਜਿਹੜੇ ਕੁੱਜੇ ਬਣਾਏ ਹੋਏ ਆ, ਇਹਦੇ ਵਿੱਚ ਦੁੱਧ ਵਗੈਰਾ ਜਿਹੜਾ ਵਾ ਨਾਗਾ ਲਈ ਰੱਖਿਆ ਜਾਂਦਾ ਹੈ, ਨਾਗਾ ਲਈ ਪਾਇਆ ਜਾਂਦਾ ਹੈ। ਸਾਹਮਣੇ ਵੀ ਖਵਾਜਾ ਪੀਰ ਜੀ ਤੁਹਾਨੂੰ ਦਰਸ਼ਨ ਹੋਣਗੇ। ਇੱਥੇ ਖਵਾਜਾ ਪੀਰ ਜੀ ਵੀ ਜੀ ਦੀ ਜਿਹੜੀ ਆ ਤਸਵੀਰ ਲਾਈ ਹੋਈ ਹੈ, ਤੇ ਆ ਪੀਰ ਪੀਰਾਂ ਦੀ ਫੋਟੋ ਵੀ ਲਾਈ ਹੋਈ ਹੈ ਇੱਥੇ ਜੀ, ਭਾਲੇ ਭੋਲੇ ਸ਼ੰਕਰ ਜੀ ਦੀ ਮਾਤਾ ਪਾਰਵਤੀ ਦੇ ਨਾਲ। ਬਹੁਤ ਹੀ ਸੋਹਣਾ ਇਹ ਮੰਦਿਰ ਬਣਿਆ ਹੋਇਆ ਜੀ। ਆ ਸ਼ੇਸ਼ਨਾਗ ਜੀ ਕੀ ਜਿਹਦੀ ਤੁਹਾਨੂੰ ਜਿਹੜੀ ਆ ਪੇਂਟਿੰਗ ਦੇਖਣ ਨੂੰ ਮਿਲੇਗੀ ਇੱਥੇ। ਪਿੱਪਲ ਦਾ ਵੀ ਪੇੜ ਇੱਥੇ ਬਣਿਆ ਹੋਇਆ, ਪਿੱਪਲ ਦੇਵਤਾ ਮਹਾਰਾਜ ਜੀ ਵੀ ਇੱਥੇ ਵਿਰਾਜਮਾਨ ਨੇ ਜੀ। ਹਰ ਹਰ ਮਹਾਦੇਵ ਜੀ। ਜਿਵੇਂ ਕਿ ਤੁਸੀਂ ਦਰਸ਼ਨ ਕੀਤੇ ਆ ਜੀ, ਇਹ ਨਾਗਾ ਦੀ ਬਹੁਤ ਹੀ ਸੋਹਣੀ ਥਾਂ ਬਣੀ ਆ। ਇੱਥੇ ਕਾਫੀ ਜਿਹੜੇ ਆ ਨਾਗ ਰਹਿੰਦੇ ਆ। ਪਿੰਡ ਦੇ ਵਿੱਚ ਸ਼ਾਂਤ ਏਰੀਏ ਦੇ ਵਿੱਚ ਸਥਾਨ ਬਣੀ। ਤੁਹਾਨੂੰ ਬਾਹਰੋਂ ਵੀ ਵਿਖਾਵਾਂਗੇ ਕਿਵੇਂ ਇਹ ਮੰਦਿਰ ਬਣਿਆ ਹੋਇਆ ਜੀ। ਤੇ ਨਾਗ ਇੱਥੇ ਆਉਂਦੇ ਆ, ਦਰਸ਼ਨ ਦਿੰਦੇ ਆ। ਇੱਥੇ ਸ਼ਰਧਾਲੂਆਂ ਦਾ ਕਹਿਣਾ ਵਾ ਕਿ ਇੱਥੇ ਕਿ ਨਾਗ ਜਿਹੜੇ ਆ ਕਦੇ ਕਦੇ ਆਉਂਦੇ ਆ। ਕਾਫੀ ਸ਼ਰਧਾਲੂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ, ਦੁੱਧ ਵਗੈਰਾ ਕੱਚੀ ਲੱਸੀ ਚੜਾਉਂਦੇ ਆ। ਉਹ ਐਂਟਰੀ ਦੇ ਵਿੱਚ ਬਾਬਾ ਗੋਰਖਨਾਥ ਜੀ ਤੁਹਾਨੂੰ ਦਰਸ਼ਨ ਕਰਵਾਏ ਸੀ, ਦੁਬਾਰਾ ਇੱਕ ਵਾਰੀ ਫਿਰ ਕਰਾ ਦਿੰਦੇ ਆ ਬਾਬਾ ਗੋਰਖਨਾਥ ਜੀ ਦੇ ਦਰਸ਼ਨ ਕਰਾਈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਜੀ, ਇੱਥੇ ਨਾਗ ਆ, ਇੱਕ ਨਾਗਾ ਦੇ ਚਾਰ ਚਾਰ ਨਾਗ ਆ ਇੱਥੇ ਵਿਰਾਜਮਾਨ ਨੇ। ਬਹੁਤ ਹੀ ਸੋਹਣੀ ਮਤਲਬ ਮੂਰਤੀਆਂ ਬਣੀਆਂ ਹੋਈਆਂ ਨਾਗਾਂ ਦੀਆਂ ਇੱਥੇ। ਧੂਣਾ ਵੀ ਬਣਿਆ ਹੋਇਆ ਬਾਬਾ ਜੀ ਗੋਰਖਨਾਥ ਜੀ ਦਾ ਜੀ, ਧੂਣਾ ਚੱਲਦਾ ਪਿਆ ਇੱਥੇ। ਗੋਰਖਨਾਥ ਜੀ ਇੱਥੇ ਵਿਰਾਜਮਾਨ ਨੇ। ਕਿੰਨਾ ਸੋਹਣਾ ਇਹ ਮੰਦਿਰ ਬਣਿਆ ਹੋਇਆ ਸਾਹਮਣੇ ਤੁਸੀਂ ਵੇਖ ਸਕਦੇ ਹੋ। ਲਓ ਜੀ ਭਗਤੋ, ਤੁਹਾਨੂੰ ਇੱਕ ਵਾਰੀ ਅਸੀਂ ਕੀ ਹੈ ਕਿ ਬਾਹਰੋਂ ਵੀ ਮੰਦਿਰ ਜਿਹੜਾ ਉਹ ਦਿਖਾ ਦਿੰਦੇ ਆ ਜੀ। ਮੰਦਿਰ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਇਹ ਤੁਸੀਂ ਪਿੰਡ ਵੇਖ ਸਕਦੇ ਹੋ ਕਿੰਨੇ ਸ਼ਾਂਤਮਈ ਹੈ। ਪਿੰਡ ਦਾ ਨਾਂ ਦੇਖ ਲਓ ਸਾਹਮਣੇ, ਲੱਦੜ ਕਲਾਂ ਪਿੰਡ ਆ। ਇਹ ਫਿਲੌਰ 'ਚ ਪੈਂਦਾ ਜੀ। ਤੇ ਸਾਹਮਣੇ ਪਿੰਡ ਵਾਲੀ ਬੱਸ ਵੀ ਆ ਗਈ ਆ। ਤੇ ਬੜੇ ਸ਼ਾਂਤ ਏਰੀਏ 'ਚ ਬਣਿਆ ਹੋਇਆ, ਮਤਲਬ ਬਹੁਤ ਹੀ ਸ਼ਾਂਤੀ ਇੱਥੇ, ਆਵਾਜਾਈ ਬਹੁਤ ਹੀ ਘੱਟ ਹੁੰਦੀ ਆ ਇੱਥੇ। ਤੇ ਜਿਹੜਾ ਮੇਲਾ ਲੱਗਦਾ ਵਾ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ। ਇੱਥੇ ਜਿਹੜਾ ਬੋਰਡ ਲੱਗਿਆ ਸਾਹਮਣੇ ਤੁਸੀਂ ਵੇਖ ਸਕਦੇ ਹੋ, ਜੈ ਮਾਲਕਾ ਦੀ। ਦਰ- ਦਰਬਾਰ ਗੁੱਗਾ ਜਾਹਰ ਪੀਰ ਜੀ, ਸ਼ਿਵ ਭੋਲੇ ਸ਼ੰਕਰ ਮਾਤਾ ਪਾਰਵਤੀ ਜੀ, Guru Gorakhnath baba ichadhari ji। ਜਿਹੜਾ ਬਾਬਾ ਜੀ ਨੇ ਜਿਵੇਂ ਕਿ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਕਿ ਹਰ ਸਾਲ ਇੱਥੇ ਤੇਰਾਂ ਜੂਨ ਨੂੰ ਜਿਹੜਾ ਵਾ ਮੇਲਾ ਲਾਇਆ ਜਾਂਦਾ ਨਾ। ਮੁੱਖ ਸੇਵਾਦਾਰ ਨਰਿੰਦਰ ਕੁਮਾਰ ਜੀ। ਜਿਵੇਂ ਕਿ ਤੁਸੀਂ ਹੁਣ ਬਾਬਾ ਜੀ ਨਾਲ ਗੱਲ ਕੀਤੀ ਆ ਤੇ ਬਾਬਾ ਜੀ ਨੇ ਤੁਹਾਨੂੰ ਇਸ ਮੰਦਿਰ ਬਾਰੇ ਪੂਰੀ ਜਾਣਕਾਰੀ ਦਿੱਤੀ ਆ ਤੇ ਜਿੱਥੇ ਨਾਗਾ ਦਾ ਘਰ ਬਣਿਆ ਤੁਹਾਨੂੰ ਵਿਖਾਉਂਦੇ ਆ ਇੱਥੇ ਬਾਹਰੋਂ ਵੀ ਕੀ ਕੀ ਆ। ਹੋਰ ਸਾਹਮਣੇ ਜਿਹੜਾ ਹੈ ਵੇਖ ਸਕਦੇ ਹੋ ਤੁਸੀਂ, ਅਨਾਰਾਂ ਦਾ ਵੀ ਜਿਹੜਾ ਇੱਥੇ ਪੇੜ ਲਾਇਆ ਗਿਆ ਹੈ। ਹਾਲਾਂਕਿ ਤੁਹਾਨੂੰ ਵੀਡੀਓ 'ਚ ਅਨਾਰ ਤਾਂ ਨਹੀਂ ਵਿਖਾ ਸਕਦੇ ਕਿਉਂਕਿ ਇੱਥੇ ਅਨਾਰ ਦਾ ਸੀਜ਼ਨ ਨਹੀਂ ਹੈ ਹਲੇ, ਇੱਥੇ ਪੇੜਾਂ 'ਚ ਅਨਾਰ ਨਹੀਂ ਲੱਗਿਆ। ਆਹ ਜਿਹੜਾ ਪੇੜ ਆ ਰੁੱਖ, ਇਹ ਸਾਰਾ ਜਿਹੜਾ ਰੁੱਖ ਆ ਮਤਲਬ ਅਨਾਰਾਂ ਦਾ ਹੀ ਬੂਟਾ ਲੱਗਿਆ ਹੋਇਆ ਇੱਥੇ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਜੀ, ਇੱਥੇ ਇੱਕ ਨਾਗ ਵੀ ਆ ਜੋ ਕਿ ਡੇਗ ਦੇ ਪਿੱਪਲ ਦੇ ਵ੍ਰਿਕਸ਼ ਦੇ ਥੱਲੇ ਆ ਨਾਗ। ਆ ਵੇਖੋ ਜੀ, ਵੀਡੀਓ 'ਚ ਤੁਸੀਂ ਵੇਖ ਸਕਦੇ। ਆਹ ਵੇਖੋ ਜੀ ਸਾਹਮਣੇ ਨਾਗ ਜੀ ਤੁਹਾਨੂੰ ਪੇੜ ਦੇ ਨੀਚੇ ਤੁਹਾਨੂੰ ਵਿਰਾਜਮਾਨ ਦਿਖਣਗੇ ਇੱਥੇ। ਇਹ ਜਾਂ ਤਾਂਬੇ ਦੇ ਜਾਂ ਮਤਲਬ ਕਿਸੇ ਚੀਜ਼ ਦੇ ਬਣੇ ਹੋਏ ਨੇ, ਕਿਸੇ ਨੇ ਇੱਥੇ ਸਥਾਪਿਤ ਕੀਤਾ, ਕਿਸੇ ਨੇ ਇੱਥੇ ਬਣਾਇਆ ਨਾਗ ਜਾਲੀਦਾਰ। ਤੇ ਬਹੁਤ ਹੀ ਸੋਹਣੀ ਜਿਹੜੀ ਲੋਕੇਸ਼ਨ ਤੇ ਇਹ ਜਗ੍ਹਾ ਬਣੀ ਹੋਈ ਹੈ, ਬਹੁਤ ਹੀ ਸ਼ਾਂਤੀ ਏਰੀਆ 'ਚ ਬਣੀ ਹੋਈ ਹੈ। ਤੁਸੀਂ ਇੱਥੇ ਜ਼ਰੂਰ ਆਓ, ਮੱਥਾ ਟੇਕੋ। ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਪਿੰਡ ਦੇ ਵਿੱਚ ਕਿਵੇਂ ਕਿਵੇਂ ਹਰਿਆਲੀ ਤੇ ਕਿਵੇਂ ਕਿਵੇਂ ਵਧੀਆ ਮਾਹੌਲ ਬਣਿਆ। ਇਸ ਵਿੱਚ ਵੇਖ ਸਕਦੇ ਪਿੱਛੇ ਕਿੰਨੇ ਬੜੇ ਪੇੜ ਬਣੇ ਆ, ਕਿੰਨੇ ਸੋਹਣੇ ਸੋਹਣੇ ਖੇਤ ਆ ਜੀ, ਹਰੇ ਚਮਕਦੇ ਹੋਏ ਕਿੰਨੇ ਸੋਹਣੇ ਲੱਗਦੇ ਆ। ਇਹਨਾਂ ਨੂੰ ਜਿਹੜਾ ਪਾਣੀ ਲਾਇਆ। ਪਿੰਡ ਦੇ ਵਿੱਚ ਤੁਹਾਨੂੰ ਜਿਹੜਾ ਅਸੀਂ ਗੁਰਦੁਆਰਾ ਵੀ ਵਿਖਾ ਦਿੰਨੇ ਆ, ਬਿਲਕੁਲ ਸਾਹਮਣੇ ਵੇਖ ਸਕਦੇ ਹੋ। ਤੁਹਾਨੂੰ ਪਿੰਡ ਦੇ ਵਿੱਚ ਗੁਰਦੁਆਰੇ ਵੀ ਕਾਫੀ ਦੇਖਣ ਨੂੰ ਮਿਲ ਸਕਦੇ, ਤੁਸੀਂ ਇੱਥੇ ਵੀ ਇਸ ਥਾਂ ਤੇ ਵੀ ਜਿਹੜੇ ਦਰਸ਼ਨਾਂ ਨੂੰ ਆ ਸਕਦੇ ਹੋ। ਇਹ ਲੱਦੜ ਕਲਾਂ ਪਿੰਡ ਆ ਜੀ, ਇੱਥੇ ਤੁਹਾਨੂੰ ਕਾਫੀ ਜਿਹੜੇ ਆ ਦਰਸ਼ਨ ਵੀ ਹੋਣਗੇ ਗੁਰਦੁਆਰਿਆਂ ਦੇ। ਆਹ ਦੇਖੋ ਜੀ, ਲੱਦੜ ਕਲਾਂ ਪਿੰਡ ਦੇ ਵਿੱਚ ਤੁਹਾਨੂੰ ਗੁਰਦੁਆਰਿਆਂ ਦੇ ਵੀ ਦਰਸ਼ਨ ਹੋਣਗੇ ਜੀ। ਸੋਹਣੇ ਸੋਹਣੇ ਗੁਰਦੁਆਰੇ ਇੱਥੇ ਪਿੰਡ ਦੇ ਵਿੱਚ ਤੇ ਕਿੰਨਾ ਹਰਾ ਭਰਾ, ਕਿੰਨੀ ਹਰਿਆਲੀ ਆ ਇੱਥੇ ਚਾਰੇ ਪਾਸੇ ਦੇਖ ਸਕਦੇ, ਕਿੰਨੀਆਂ ਛਾਵਾਂ, ਰੁੱਖ ਬਹੁਤ ਲਾਏ ਹੋਏ ਨੇ ਇਸ ਥਾਂ ਤੇ। ਆ ਜੀ ਦੇਖੋ ਜੀ, ਝੋਨਾ ਬੀਜਿਆ ਇੱਥੇ, ਪਾਣੀ ਇਹਨਾਂ ਨੂੰ ਜਿਹੜਾ ਪਾਣੀ ਲਾਇਆ ਹੋਇਆ ਇਸ ਸਮੇਂ। ਬਹੁਤ ਹੀ ਘੈਂਟ ਆ ਜੀ ਨਜ਼ਾਰਾ, ਵਿਊ ਬੜਾ ਘੈਂਟ। ਸਾਹਮਣੇ ਜਿਹੜੇ ਬੱਦਲ ਬਣੇ ਆ ਸੋਹਣੇ ਸੋਹਣੇ ਪਿੰਡ ਦੇ ਵਿੱਚ। ਤੇ ਠੀਕ ਹੈ ਜੀ, ਅੱਜ ਦਾ ਵੀਡੀਓ ਅਸੀਂ ਇੱਥੇ ਹੀ ਰੱਖਦੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਜੇ ਚੈਨਲ 'ਚ ਤੁਸੀਂ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਦਾਂ ਦੀ ਵੀਡੀਓ ਮੈਂ ਬਣਾਉਂਦਾ ਰਹਿੰਦਾ ਵਾ, ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇਗੀ।